Gangster jaggu bhagwanpuria ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬਟਾਲਾ ਪੁਲਿਸ ਦੇ ਵੱਲੋਂ ਰਿਮਾਂਡ ਲੈ ਲਿਆ ਗਿਆ। ਅਸਾਮ ਦੀ ਜੇਲ੍ਹ ਤੋਂ jaggu bhagwanpuria ਨੂੰ ਲਿਆਂਦਾ ਗਿਆ ਸੀ ਪੰਜਾਬ ਔਰ ਇੱਥੇ ਲਿਆ ਕੇ ਹੁਣ ਰਿਮਾਂਡ ਤੇ ਰਿਮਾਂਡ ਲਿਆ ਜਾ ਰਿਹਾ ਹੈ। jaggu bhagwanpuria ਦੇ ਕੋਲੋਂ ਕਾਫੀ ਕੁਝ ਖੰਗਾਲਿਆ ਜਾ ਸਕਦਾ। ਦੱਸ ਦਈਏ ਕਿ ਪਹਿਲਾਂ ਅੰਮ੍ਰਿਤਸਰ ਲਿਆਂਦਾ ਜਾਂਦਾ jaggu bhagwanpuria ਨੂੰ, ਉੱਥੇ ਇੱਕ ਰਾਤ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਬਟਾਲੇ ਪੇਸ਼ ਕਰ ਦਿੱਤਾ ਜਾਂਦਾ ਹੈ ਔਰ ਹੁਣ ਦੁਬਾਰਾ ਰਿਮਾਂਡ ਲੈ ਲਿਆ ਗਿਆ। ਰਿਪੋਰਟਸ ਮੁਤਾਬਕ ਬਟਾਲਾ ਸਿਟੀ ਪੁਲਿਸ ਨੇ gangster jaggu bhagwanpuria ਉਰਫ ਜਗਦੀਪ ਸਿੰਘ ਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ। ਜ਼ਿਕਰਯੋਗ ਹੈ ਕਿ ਬਟਾਲਾ ਪੁਲਿਸ jaggu bhagwanpuria ਨੂੰ ਦੋ ਵੱਖ-ਵੱਖ ਕਤਲ ਮਾਮਲਿਆਂ ਸੰਬੰਧੀ ਉਨੱਤੀ ਅਕਤੂਬਰ ਨੂੰ ਰਾਤ ਨੂੰ ਅਸਾਮ ਦੀ ਸਿਲਚਰ ਜੇਲ੍ਹ ਤੋਂ ਬਟਾਲਾ ਲੈ ਕੇ ਆਈ ਸੀ। ਤੀਹ ਅਕਤੂਬਰ ਨੂੰ ਬਟਾਲਾ ਪੁਲਿਸ ਨੇ ਜੱਗੂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਸ ਦਾ ਤਿੰਨ ਦਿਨ ਦਾ ਰਿਮਾਂਡ ਲਿਆ ਸੀ। ਦੋ ਅਕਤੂਬਰ ਨੂੰ ਉਸ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਪੰਜ ਦਿਨਾਂ ਦਾ ਰਿਮਾਂਡ ਲੈ ਲਿਆ ਗਿਆ। ਸ਼ੁੱਕਰਵਾਰ ਨੂੰ jaggu bhagwanpuria ਦਾ ਰਿਮਾਂਡ ਖਤਮ ਹੋਣ ਤੇ ਉਸ ਨੂੰ ਮੁੜ ਬਟਾਲਾ ਅਦਾਲਤ ਦੇ ਵਿੱਚ ਸੀਨੀਅਰ ਜੱਜ ਅੱਗੇ ਪੇਸ਼ ਕੀਤਾ ਗਿਆ। ਥਾਣਾ ਸਿਟੀ ਪੁਲਿਸ ਨੇ ਉਸ ਨੂੰ ਦਸ ਅਕਤੂਬਰ ਕਰਵਾ ਚੌਥ ਦੀ ਰਾਤ ਨੂੰ ਇੱਕ ਦੁਕਾਨ ਦੇ ਬਾਹਰ ਗੋਲੀ ਮਾਰ ਕੇ ਨੌਜਵਾਨ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਲਈ ਰਿਮਾਂਡ ਤੇ ਲਿਆ ਹੈ। ਬਟਾਲਾ ਪੁਲਿਸ ਵੱਖ-ਵੱਖ ਮਾਮਲਿਆਂ ਸੰਬੰਧੀ ਜੱਗੂ ਤੋਂ ਪੁੱਛਗਿੱਛ ਕਰ ਰਹੀ ਹੈ, ਜਦਕਿ ਉਸ ਦੀ ਸੁਰੱਖਿਆ ਦੇ ਲਈ ਸਾਰੇ ਪ੍ਰਬੰਧ ਕੀਤੇ ਗਏ ਹਨ। ਸ਼ੁੱਕਰਵਾਰ ਨੂੰ ਪੁਲਿਸ ਨੇ ਜੱਗੂ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅਦਾਲਤ ਵਿੱਚ ਪੇਸ਼ ਕੀਤਾ ਅਤੇ ਉਸ ਦਾ ਰਿਮਾਂਡ ਹਾਸਲ ਕੀਤਾ ਸੀ। ਜ਼ਿਕਰਯੋਗ ਹੈ ਕਿ ਦਸ ਅਕਤੂਬਰ ਨੂੰ ਦੋ ਮੋਟਰਸਾਈਕਲਾਂ ਦੇ ਉੱਤੇ ਸਵਾਰ ਅੱਧ ਦਰਜਨ ਦੇ ਕਰੀਬ ਲੋਕਾਂ ਨੇ ਸਿਟੀ ਥਾਣਾ ਬਟਾਲਾ ਅਧੀਨ ਪੈਂਦੇ ਜੱਸਾ ਸਿੰਘ ਚੌਂਕ ਉੱਤੇ ਸਥਿਤ ਚੰਦਾ ਬੂਟ ਹਾਊਸ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਪੰਜ ਗੰਭੀਰ ਜ਼ਖਮੀ ਹੋਏ ਸਨ। ਮ੍ਰਿਤਕ ਦੇ ਵਿੱਚ ਸਰਬਜੀਤ ਸਿੰਘ ਤੇ ਕਨਵ ਮਹਾਜਨ ਸ਼ਾਮਲ ਸਨ ਔਰ ਹੁਣ ਉਸੇ ਚੀਜ਼ ਦੇ ਵਾਸਤੇ jaggu bhagwanpuria ਨੂੰ ਰਿਮਾਂਡ ਉੱਤੇ ਲੈ ਲਿਆ ਗਿਆ। ਦੱਸ ਦਈਏ ਕਿ jaggu bhagwanpuria ਨੂੰ ਖਾਸਾ ਡਰ ਵੀ ਪਿਆ ਹੋਇਆ ਸੀ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਸੀ ਕਿ jaggu bhagwanpuria ਨੂੰ ਆਪਣੀ ਜਾਨ ਦਾ ਡਰ ਹੈ, ਜਿਸ ਵਾਸਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਸੀਸੀਟੀਵੀ ਦੇ ਅਧੀਨ ਉਸ ਨੂੰ ਰੱਖਿਆ ਜਾਵੇ, ਸਰਵੇਲੈਂਸ ਹੋਵੇ ਪੂਰੀ, ਪ੍ਰੋਪਰ ਪ੍ਰੋਟੈਕਸ਼ਨ ਦਿੱਤੀ ਜਾਵੇ। ਸੂਤਰ ਇਹੀ ਦੱਸ ਰਿਹਾ ਕਿ jaggu bhagwanpuria ਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ ਔਰ jaggu bhagwanpuria ਦਾ ਰਿਮਾਂਡ ਜਿਹੜਾ ਉਹ ਦੁਬਾਰਾ ਲੈ ਲਿਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਉਡੀਕ ਕੀਤੀ ਜਾ ਰਹੀ ਹੈ ਤਫਤੀਸ਼ ਦੀ। ਇਸ ਦੇ ਵਿੱਚ ਹੋਰ ਬਹੁਤ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ ਜਾਂ ਆ ਸਕਦਾ ਹੈ। ਖਾਸ ਤੌਰ ਦੇ ਉੱਤੇ jaggu bhagwanpuria ਹੋਰ ਵੀ ਪੰਜਾਬ ਦੇ ਹਾਈ ਪ੍ਰੋਫਾਈਲ ਮਾਮਲਿਆਂ ਦੇ ਵਿੱਚ ਇਨਵੋਲਵਡ ਹੈ ਔਰ ਸੰਭਾਵਨਾ ਇਹ ਵੀ ਹੈ ਕਿ ਇਸ ਤੋਂ ਬਾਅਦ jaggu bhagwanpuria ਨੂੰ ਉਧਰ ਵੀ ਲਿਜਾਂਦਾ ਜਾ ਸਕਦਾ ਹੋਵੇ, ਪਰ ਉਹ ਸਮੇਂ ਤੇ ਮੁਨਹੱਸਰ ਹੈ। ਫਿਲਹਾਲ ਪੰਜ ਦਿਨਾਂ ਦੇ ਰਿਮਾਂਡ ਦੇ ਉੱਤੇ jaggu bhagwanpuria ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਦੇ।